ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਈਦ ਦਾ ਪਵਿੱਤਰ ਤਿਉਹਾਰ ਹੈ। ਅਸੀਂ ਸਮੁੱਚੇ ਲੋਕਾਂ ਨੂੰ ਬਿਨਾਂ ਕਿਸੇ ਜਾਤ ਧਰਮ ਦੇ ਫਰਕ ਤੋਂ ਸਾਰਿਆਂ ਨੂੰ ਹੀ ਈਦ ਮੁਬਾਰਕ ਕਹਿੰਦੇ ਹਾਂ। ਤੇ ਆਓ ਅੱਜ ਦੇ ਇਸ ਦਿਨ ਦੇ ਉੱਤੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣ ਦਾ ਅਹਿਦ ਕਰੀਏ। ਤੇ ਇਸ ਦੇ ਦੌਰਾਨ ਕੱਲ੍ਹ ਇੱਕ ਲੇਖਕ ਨੇ, ਉਹਨਾਂ ਨੇ ਲਿਖਿਆ ਕਿ ਜਦੋਂ ਭਾਰਤ ਆਜ਼ਾਦ ਹੋਇਆ, ਉਸ ਤੋਂ ਬਾਅਦ ਦੰਗੇ ਫਸਾਦ ਹੋ ਗਏ ਤੇ ਉਹਨਾਂ ਦੰਗੇ ਫਸਾਦਾਂ ਦੇ ਦੌਰਾਨ ਵੀ ਮਹਾਤਮਾ ਗਾਂਧੀ ਜੀ ਨੇ ਉਸ ਵਕਤ 18 ਅਗਸਤ 1947 ਨੂੰ, ਜਾਣੀ ਆਜ਼ਾਦ ਹੋਣ ਤੋਂ 3 ਦਿਨਾਂ ਬਾਅਦ, ਕਲਕੱਤੇ ਦੇ ਵਿੱਚ ਦੰਗਿਆਂ ਤੋਂ ਪੀੜਤ ਲੋਕਾਂ ਦੇ ਵਿੱਚ ਬੈਠ ਕੇ ਫੇਰ ਵੀ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਜਿੱਥੇ ਦੰਗੇ ਹੋਏ ਹੋਏ ਹੈ, ਉਹਨਾਂ ਦੇ ਵਿੱਚ ਇੱਕ ਸੁਨੇਹਾ ਦਿੱਤਾ ਹੈ ਵੀ ਆਓ ਈਦ ਨੂੰ ਆਪਾਂ ਆਪਸੀ ਭਾਈਚਾਰੇ ਦੇ ਤਿਉਹਾਰ ਵਜੋਂ ਮਨਾਈਏ। ਤੇ ਉਹਦਾ ਅਸਰ ਵੀ ਹੋਇਆ ਲੋਕਾਂ ਦੇ ਉੱਤੇ। ਜਿੱਥੇ ਇੰਨੀ ਵੱਢਾ ਟੁੱਕੀ ਹੋਈ ਪਈ ਹੋਵੇ, ਲੋਕ ਇੱਧਰੋਂ ਉੱਧਰ ਗਏ ਹੋਣ, ਕੋਈ ਬੰਗਲਾਦੇਸ਼ ਵਾਲੇ ਪਾਸਿਓਂ ਉੱਧਰਲੇ ਬੰਗਾਲ ਤੋਂ ਇੱਧਰਲੇ ਬੰਗਾਲ 'ਚ ਆਏ ਹੋਣ, ਕੋਈ ਇੱਧਰੋਂ ਗਏ ਹੋਣ ਤੇ ਬਹੁਤ ਸਾਰੇ ਮਾਰੇ ਗਏ ਹੋਣ, ਇੱਧਰ ਪੰਜਾਬ ਦੇ ਵਿੱਚ ਹੋਇਆ ਹੋਵੇ, ਉਸ ਟਾਈਮ ਇਸ ਲੋਕਾਂ ਨੂੰ ਜੋੜਨ ਦਾ ਸੁਨੇਹਾ ਦਿੱਤਾ ਗਿਆ। ਅੱਜ ਜਦੋਂ ਲੋਕ ਭਾਈਚਾਰੇ ਦੇ ਤੌਰ ਤੇ ਰਹਿ ਰਹੇ ਹੈ, ਉਦੋਂ ਸਾਡੇ ਬਾਕੀ ਤਿਉਹਾਰਾਂ ਨੂੰ ਵੀ ਜਿਹੜੇ ਜੋੜਦੇ ਹੈ, ਉਹਨਾਂ ਨੂੰ ਵੀ ਤੇ ਈਦ ਨੂੰ ਵੀ ਸਰਕਾਰਾਂ ਦਾ ਤੇ ਭਾਰਤੀ ਜਨਤਾ ਪਾਰਟੀ ਤੇ ਉਹਦੇ ਨਾਲ ਜੁੜੇ ਲੋਕਾਂ ਦਾ ਜ਼ੋਰ ਲੱਗਿਆ ਪਿਆ ਵੀ ਇਹ ਜੁੜੇ ਹੋਏ ਕਿਉਂ ਨੇ, ਇਹਨਾਂ ਨੂੰ ਤੋੜੀਏ ਕਿਵੇਂ। ਚਾਹੇ ਉਹ ਇਹ ਕਿਹਾ ਜਾ ਰਿਹਾ ਵੀ ਸੜਕਾਂ ਤੇ ਨਮਾਜ਼ ਨਹੀਂ ਕਰਨ ਦੇਣੀ, ਹਾਲਾਂਕਿ ਸੜਕਾਂ ਤੇ ਸਾਡੀਆਂ ਵਿਆਹ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਸਾਡੇ ਹੋਰ ਬਹੁਤ ਸਾਰੀਆਂ ਚੀਜ਼ਾਂ ਤੁਰੀਆਂ ਫਿਰਦੀਆਂ ਨੇ, ਪਰ ਨਹੀਂ, ਈਦ ਦੇ ਨਾਂ ਤੇ ਵੰਡਣੇ ਆ ਨਾ ਲੋਕ। ਚਾਹੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਉਹ ਛੱਤਾਂ ਤੇ ਨਹੀਂ ਕਰਨ ਦੇਣੀ, ਹਰਿਆਣੇ ਨੇ ਛੁੱਟੀ ਹੀ ਕੈਂਸਲ ਕਰ ਦਿੱਤੀ। ਮਹਾਰਾਸ਼ਟਰ ਦੇ ਵਿੱਚ ਬੀੜ ਦੇ ਵਿੱਚ ਕੱਲ੍ਹ ਜਿਹੜਾ ਹੈ ਉੱਥੇ ਇੱਕ ਅਰਧ ਮਾਸਲਾ ਪਿੰਡ ਹੈ, ਉੱਥੋਂ ਦੀ ਮਸਜਿਦ ਦੇ ਵਿੱਚ ਧਮਾਕਾ ਕਰ ਦਿੱਤਾ। ਦੋ ਮੁੰਡੇ ਆਉਂਦੇ ਸ਼ਰਾਰਤੀ, 9:30 ਵਜੇ ਰਾਤ ਨੂੰ ਆ ਕੇ ਉਹ ਉੱਥੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨਾਲ ਖੈਬੜਦੇ ਹੈ ਕਿਸੇ ਨਾ ਕਿਸੇ ਕਾਰਨ ਕਰਕੇ, ਤੇ ਉੱਥੇ ਉਦੋਂ ਬਾਅਦ ਰਾਤ ਨੂੰ ਆਉਂਦੇ ਹੈ ਤੇ ਉੱਥੇ ਜਿਹੜੀਆਂ ਜਿਲੇਟਿਨ ਛੜਾਂ ਨੇ ਜਿਨ੍ਹਾਂ ਨਾਲ ਧਮਾਕੇ ਹੁੰਦੇ ਹੈ, ਉਹ ਉੱਥੇ ਰੱਖ ਕੇ ਮਸਜਿਦ ਦੇ ਵਿੱਚ ਧਮਾਕਾ ਕਰਦੇ ਆ। ਰਾਤ ਨੂੰ 2:30 ਵਜੇ, ਰਾਤ ਨੂੰ 2:30 ਵਜੇ ਧਮਾਕਾ ਕਰਦੇ ਹੈ ਤੇ ਫਿਰ ਉਹਦੀ ਵੀਡੀਓ ਬਣਾਉਂਦੇ ਆ, ਵੀਡੀਓ ਨੂੰ ਆਪਣੀ ਇੰਸਟਾਗ੍ਰਾਮ ਤੇ ਪਾਉਂਦੇ ਆ ਵੀ ਦੇਖੋ ਅਸੀਂ ਕਿੱਡਾ ਬਹਾਦਰੀ ਵਾਲਾ ਕੰਮ ਕੀਤਾ ਹੈ। ਤੇ ਉੱਥੇ ਤਣਾਅ ਹੋ ਜਾਂਦਾ ਹੈ ਤੇ ਫਿਰ ਉਹ ਹੌਲੀ ਹੌਲੀ CCTV ਕੈਮਰਿਆਂ ਦੇ ਨਾਲ ਤੇ ਬਾਕੀ ਗੱਲਾਂ ਨਾਲ ਫੜੇ ਜਾਂਦੇ ਹੈ।
ਦੂਜੇ ਪਾਸੇ ਪਰਸੋਂ ਰਾਜਸਥਾਨ ਦੀ ਰਾਜਧਾਨੀ ਜੈਪੁਰ ਦੇ ਵਿੱਚ ਇੱਕ ਮੰਦਿਰ ਹੈਗਾ, ਵੀਰ ਤੇਜਾ ਜੀ ਦੇ ਨਾਂ ਤੇ ਬਣਿਆ ਹੋਇਆ ਮੰਦਿਰ ਹੈ। ਵੀਰ ਤੇਜਾ ਜੀ ਜਿਹੜੇ ਹੈ, ਉਹ ਚਾਹੇ ਜਾਟ ਫਿਰਕੇ ਚੋਂ ਸੀਗੇ, ਉਹਨਾਂ ਨੇ ਉਸ ਜ਼ਮਾਨੇ ਤੇ 12ਵੀਂ ਸਦੀ ਦੇ ਵਿੱਚ ਉਹਨਾਂ ਨੇ ਸਮਾਜਿਕ ਬਹੁਤ ਵਧੀਆ ਸੁਧਾਰ ਦੇ ਕੰਮ ਕੀਤੇ ਹੈ ਤੇ ਬੜੇ ਬਹਾਦਰ ਸੀਗੇ, ਬੜੇ ਸੂਰਬੀਰ ਸੀਗੇ। ਤੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਮੰਦਿਰ ਬਣਿਆ ਹੋਇਆ ਉੱਥੇ ਆਪਣੇ ਜੈਪੁਰ ਦੇ ਵਿੱਚ। ਤੇ ਉਹ ਮੰਦਿਰ ਬਣਿਆ ਹੋਇਆ ਤੇ ਇੱਕ ਲੜਕਾ ਜਿਹੜਾ ਹੈ, ਲੜਕੇ ਵਾਲੀ ਗੱਲ ਬਾਅਦ ਚ ਦੱਸਦੇ ਹਾਂ, ਉਸ ਮੰਦਿਰ ਦੀ ਮੂਰਤੀ ਦੀ ਤੋੜ ਫੋੜ ਹੋ ਜਾਂਦੀ ਹੈ। ਤੋੜ ਫੋੜ ਹੋ ਜਾਂਦੀ ਹੈ ਤਾਂ ਫਿਰ ਹੁਣ ਤੋੜ ਫੋੜ ਤਾਂ ਮੂਰਤੀ ਦੀ ਹੋਈ ਹੈ, ਬੜੀ ਮਾੜੀ ਗੱਲ, ਨਹੀਂ ਸੀ ਹੋਣੀ ਚਾਹੀਦੀ, ਉਹਦੀ ਗੱਲ ਬਾਅਦ ਚ ਕਰਦੇ ਹਾਂ। ਵਿਸ਼ਵ ਹਿੰਦੂ ਪਰਿਸ਼ਦ ਤੇ ਬਜਰੰਗ ਦਲ ਵਾਲੇ ਸੜਕਾਂ ਜਾਮ ਕਰਦੇ ਆ, ਇੱਧਰ ਉੱਧਰ ਭੰਨ ਤੋੜ ਕਰਦੇ ਆ, ਪੁਲਿਸ ਨਾਲ ਪੰਗੇ ਲੈਂਦੇ ਆ, ਤਾਂ ਕਿ ਉੱਥੇ ਫਿਰਕੂ ਤਣਾਅ ਪੈਦਾ ਹੋ ਜਾਏ। ਪੁਲਿਸ ਡਰਦੀ ਮਾਰੀ 12 ਜਣਿਆਂ ਨੂੰ ਹਿਰਾਸਤ 'ਚ ਲੈ ਲੈਂਦੀ ਹੈ। ਤੁਹਾਨੂੰ ਪਤਾ ਹੀ ਹੈ ਵੀ ਕੌਣ ਹੋਣਗੇ, ਜੇ ਹਿੰਦੂ ਮੰਦਿਰ 'ਚ ਭੰਨ ਤੋੜ ਹੋਈ ਹੈ ਤੇ ਹਿਰਾਸਤ 'ਚ ਲਏ ਜਾਣ ਵਾਲੇ ਕੌਣ ਨੇ। ਜਦੋਂ ਬਹੁਤ ਜ਼ਿਆਦਾ ਦਬਾਅ ਬਣਦਾ ਹੈਗਾ, ਕਿਉਂਕਿ ਇੱਕ ਬੈਣੀਪਾਲ ਸਾਹਿਬ ਹੈਗੇ ਆ ਆਪਣੇ MP, ਉਹਨਾਂ ਨੇ ਵੀ ਦਬਾਅ ਪਾਇਆ ਵੀ ਇਹਨਾਂ ਨੂੰ ਫੜੋ, ਕਿਉਂਕਿ ਉਹ ਉਸ ਕਮਿਊਨਿਟੀ ਚੋਂ ਨੇ ਜਿਨ੍ਹਾਂ ਦੇ ਉਹ ਮੰਨਦੇ ਆ। ਵੈਸੇ ਤਾਂ ਜਦੋਂ ਬੰਦੇ ਵੱਡੇ ਹੋ ਜਾਂਦੇ ਆ ਤਾਂ ਉਹ ਕਿਸੇ ਕਮਿਊਨਿਟੀ ਦੇ ਨਹੀਂ ਰਹਿੰਦੇ। ਖੈਰ, ਉਹ ਦਬਾਅ 'ਚ ਆਈ ਹੋਈ ਪੁਲਿਸ ਨੇ ਫਿਰ CCTV ਕੈਮਰੇ ਖੰਗਾਲ ਲਏ। ਜਿੱਥੇ ਉਹ ਘਟਨਾ ਹੋਈ, ਉੱਥੋਂ CCTV ਕੈਮਰੇ ਜਾਂਦੇ ਜਾਂਦੇ ਇੱਕ ਹੋਟਲ ਚਲੇ ਗਏ। ਹੋਟਲ ਤੋਂ ਪਤਾ ਲੱਗ ਗਿਆ ਵੀ ਉਹ ਕੌਣ ਹੈ ਬੰਦਾ, ਇੱਥੇ ਰਿਹਾ। ਫਿਰ ਉਹਦੇ ਘਰ ਨੂੰ ਚਲੇ ਗਏ। ਫੜਿਆ ਪਤਾ ਕੌਣ ਗਿਆ? ਮੰਦਿਰ ਦੀ ਭੰਨ ਤੋੜ ਕਰਨ ਵਾਲਾ, ਮੰਦਿਰ ਦੀ ਮੂਰਤੀ ਤੋੜਨ ਵਾਲਾ ਬੰਦਾ ਸੁਧਾਂਸ਼ੂ ਸਿੰਘ, ਕੋਈ ਮੁਸਲਮਾਨ ਨਹੀਂਗਾ। ਦੱਸਿਆ ਇਹ ਜਾ ਰਿਹਾ ਹੈ ਵੀ ਉਹਦਾ ਇੱਕ ਕੈਫੇ ਸੀਗਾ, ਰੈਸਟੋਰੈਂਟ ਕੈਫੇ, ਤੇ ਉਹਦੇ 'ਚ ਉਹਨੂੰ ਘਾਟਾ ਪੈ ਗਿਆ। ਰਾਤ ਨੂੰ ਸ਼ਰਾਬ ਪੀਤੀ ਹੋਈ ਹੈ, ਕਾਰ ਉੱਥੇ ਰੋਕਦਾ ਹੈ, ਕੁੱਤਿਆਂ ਨਾਲ ਪਹਿਲਾਂ ਤਾਂ ਛੇੜਖਾਨੀਆਂ ਕਰਦਾ ਹੈ ਤੇ ਫਿਰ ਉਹਦੇ ਨਿਗਾਹ 'ਚ ਮੰਦਰ ਪੈ ਜਾਂਦਾ ਹੈ, ਅੰਦਰ ਜਾਂਦਾ ਹੈ ਤੇ ਜਾ ਕੇ ਮੂਰਤੀ ਨੂੰ ਕਹਿੰਦਾ ਹੈ ਵੀ ਅੱਛਾ, ਮੈਨੂੰ ਘਾਟਾ ਪਾਤਾ, ਫਿਰ ਤੈਨੂੰ ਤਾਂ ਨਹੀਂ ਮੈਂ ਛੱਡਦਾ। ਜਾਣੀ ਮੂਰਤੀ ਨੇ ਉਹਨੂੰ ਘਾਟਾ ਪਾਇਆ। ਘਾਟਾ ਕਾਰਪੋਰੇਟਾਂ ਨੇ ਪਾਇਆ ਜਾਂ ਕਿਹਨੇ ਪਾਇਆ, ਉਹਦੇ ਵਿਰੁੱਧ ਤਾਂ ਇਕੱਠਿਆਂ ਲੜਨ ਦੀ ਲੋੜ ਹੈ, ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ ਸਾਰਿਆਂ ਨੂੰ, ਜਿਹੜੇ ਕਾਰੋਬਾਰਾਂ ਨੂੰ ਤਬਾਹ ਕਰ ਰਹੇ ਆ ਸਾਡਿਆਂ ਨੂੰ। ਪਰ ਨਹੀਂ, ਅਸੀਂ ਤਾਂ ਘਾਟੇ ਦਾ ਜ਼ਿੰਮੇਵਾਰ ਉਹਨੂੰ ਮੰਦਰ ਨੂੰ ਬਣਾ ਲਿਆ ਨਾ ਫਿਰ ਹੁਣ, ਤੇ ਮੰਦਰ ਦੀ ਮੂਰਤੀ ਤਾਂ ਫਿਰ ਤੋੜੀ ਹੀ ਜਾਣੀ ਚਾਹੀਦੀ ਸੀ। ਉਹਦੀ ਵੀਡੀਓ ਵੀ ਬਣਾਤੀ। ਵੀਡੀਓ ਵੀ ਫਿਰ ਰਾਤ ਨੂੰ 3 ਵਜੇ, ਇਹ ਵੀ ਘਟਨਾ ਰਾਤ ਦੇ 3 ਵਜੇ ਦੀ, ਤੇ ਫਿਰ ਉਹ ਫੜਿਆ ਜਾਂਦਾ ਹੈ। ਹੁਣ ਇਹ ਕਹਾਣੀ ਦਾ ਇੱਕ ਹਿੱਸਾ ਲੱਗਦਾ ਹੈ ਹਾਲ ਦੀ ਘੜੀ ਸਾਨੂੰ। ਉਹਦੇ ਪਿੱਛੇ ਕੌਣ ਹੈ? ਕੋਈ ਵੱਡੀ ਸਾਜ਼ਿਸ਼ ਤਾਂ ਨਹੀਂ ਦੰਗੇ ਫਸਾਦ ਕਰਾਉਣ ਦੀ? ਜੈਪੁਰ ਵਾਲੀ ਦੇ ਪਿੱਛੇ, ਆਪਣੇ ਮਹਾਰਾਸ਼ਟਰ ਵਾਲੀ ਦੇ ਪਿੱਛੇ ਕੋਈ ਵੱਡੀ ਸਾਜ਼ਿਸ਼ ਤਾਂ ਨਹੀਂ ਹੈ? ਸੋ ਇਹ ਜਿਹੜੀਆਂ ਸਾਜ਼ਿਸ਼ਾਂ ਨੇ, ਅਸੀਂ ਈਦ ਦੇ ਦਿਨ ਦੇ ਉੱਤੇ ਕਹਿਣਾ ਇਹ ਚਾਹੁੰਦੇ ਹਾਂ, ਸਾਡੇ ਸਿੱਖ ਭਰਾਵਾਂ ਨੂੰ ਵੀ ਕਹਿਣੇ ਚਾਹੁੰਦੇ ਹਾਂ, ਸਾਡੇ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਨਾਂ ਦੇ ਉੱਤੇ ਜਾਂ ਤਾਂ ਬੰਦਾ ਉਦੋਂ ਹੀ ਫੜ ਕੇ ਮਾਰਤਾ ਜਾਂ ਉਹਨੂੰ ਅਧਮਰਿਆ ਕਰ ਦਿੱਤਾ ਕੁੱਟ ਕੇ, ਉਹਦੀ ਪੁਣਛਾਣ ਨਹੀਂ ਕਰੀ ਵੀ ਇਹ ਪਿੱਛੋਂ ਆਇਆ ਕਿੱਥੋਂ ਹੈ, ਇਹਦੇ ਪਿੱਛੇ ਕੌਣ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਮੰਦਿਰ ਦੀ ਐਦਾਂ ਹੋਇਆ ਉੱਥੇ ਖਰਾਬੀ, ਤੇ ਉਹ ਬੰਦਾ ਪੁਲਿਸ ਨੇ ਫੜਿਆ ਨਹੀਂਗਾ, ਮੁਕਾਬਲੇ 'ਚ ਮਾਰਤਾ, ਤਾਂ ਕਿ ਮੁੱਦਾ ਹੀ ਮੁੱਕ ਜੇ, ਪਤਾ ਹੀ ਨਾ ਲੱਗੇ ਵੀ ਪਿੱਛੇ ਕੌਣ ਨੇ, ਕਿਹੜੀਆਂ ਤਾਕਤਾਂ ਨੇ। ਜਿਹੜੀਆਂ ਤਾਕਤਾਂ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਰਹੀਆਂ ਨੇ, ਉਹਨਾਂ ਤਾਕਤਾਂ ਦੀ ਪਛਾਣ ਹੋਣੀ ਬਹੁਤ ਲਾਜ਼ਮੀ ਹੈ। ਕੋਈ ਵੀ ਚੰਗਾ ਭਲਾ ਹਿੰਦੂ ਕਿਸੇ ਮਸਜਿਦ ਦੀ ਜਾਂ ਕਿਸੇ ਗੁਰਦੁਆਰਾ ਸਾਹਿਬ ਦੀ ਬੇਹੁਰਮਤੀ ਨਹੀਂ ਕਰੂਗਾ। ਕੋਈ ਆਮ ਸਧਾਰਨ ਮਨੁੱਖ ਜਿਹੜਾ ਮੁਸਲਮਾਨ ਹੈ, ਉਹ ਕਿਸੇ ਮੰਦਿਰ ਦੀ ਉਹ ਨਹੀਂ ਕਰੂਗਾ। ਕੋਈ ਵੀ ਬੰਦਾ, ਜਦੋਂ ਆ ਪਿੱਛੇ ਅਸੀਂ ਯੂਪੀ ਦੇ ਵਿੱਚ ਦੇਖਿਆ ਵੀ ਉਹ ਗਊ ਦੇ ਉਹ ਲੈ ਕੇ ਬਹਿ ਗਿਆ ਬੰਦਾ, ਪਤਾ ਲੱਗਿਆ ਵੀ ਪੈਸੇ ਲੈ ਕੇ ਬੈਠਿਆ ਸੀਗਾ, ਤਾਂ ਕਿ ਤਣਾਅ ਪੈਦਾ ਕਰਿਆ ਜਾ ਸਕੇ। ਸੋ ਉਹ ਤਣਾਅ ਨੂੰ ਘਟਾਉਣ ਲਈ ਤਾਂ ਕਰਕੇ ਗਾਂਧੀ ਜੀ ਦੀ ਉਦਾਹਰਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਵੀ ਇੱਕ ਬੰਨੇ ਬਹੁਤ ਵੱਢਾ ਟੁੱਕੀ ਤੋਂ ਬਾਅਦ ਇਕੱਠੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਇੱਕ ਪਾਸੇ ਇਕੱਠੇ ਹੋਏ ਲੋਕਾਂ ਨੂੰ ਵੰਡਣ ਦੀ ਕੋਸ਼ਿਸ਼ ਹੋ ਰਹੀ ਹੈ। ਅੱਜ ਦੀ ਈਦ ਦਾ ਸੁਨੇਹਾ ਇਹ ਹੈ ਵੀ ਅਸੀਂ ਵੰਡੇ ਨਹੀਂ ਜਾਣਾ, ਤੇ ਜਿਹੜੇ ਸਾਡੇ ਕਾਰੋਬਾਰਾਂ ਨੂੰ ਫੇਲ ਕਰਦੇ ਆ, ਸਾਨੂੰ ਫੇਲ ਕਰਨ ਤੇ ਤੁਲੇ ਹੋਏ ਆ ਕਾਰਪੋਰੇਟ ਘਰਾਣੇ, ਜਿਨ੍ਹਾਂ ਨੂੰ ਦੇਸ਼ ਦੇ ਵਿੱਚ ਮੋਦੀ ਸਰਕਾਰ ਸੱਦ ਰਹੀ ਹੈ ਤੇ ਸਾਡੇ ਤੇ ਉਹ ਹੁਕਮ ਚਲਾ ਰਿਹਾ ਹੈ, ਉਹਨਾਂ ਵਿਰੁੱਧ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਦੂਸਰੀ ਗੱਲ ਦੋਸਤੋ, ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਸਾਂਝੀ ਕਰਨੀ ਹੈ ਕਿ ਤਿੰਨ ਗੱਲਾਂ ਇੱਕ ਇੱਕ ਲਾਈਨ 'ਚ ਕਹਿ ਦੇਣੀ ਹੈ ਇਹ ਗੱਲ। ਸ਼੍ਰੀ ਟਰੰਪ ਸਾਹਿਬ ਨੇ ਈਰਾਨ ਨੂੰ ਧਮਕੀ ਦੇ ਕੇ ਕਿਹਾ ਵੀ ਸਾਡੇ ਨਾਲ ਜਾਂ ਤਾਂ ਤੂੰ ਨਿਊਕਲੀਅਰ ਡੀਲ ਦਾ, ਨਿਊਕਲੀਅਰ ਸਮਝੌਤਾ ਕਰ ਲੈ ਸਾਡੇ ਨਾਲ, ਜੇ ਨਹੀਂ ਕਰਨਾ ਫਿਰ ਬੰਬ ਬਰਸਾਏ ਜਾਣਗੇ, ਉਹਦੇ ਲਈ ਤਿਆਰ ਹੋ ਜਾ। ਇਹ ਕਿਹੜੀ ਭਾਸ਼ਾ ਕਿਸੇ ਦੇਸ਼ ਦੇ ਮੁਖੀ ਦੀ? ਦੂਜੇ ਪਾਸੇ ਹਮਾਸ ਨੂੰ ਨੇਤਨਯਾਹੂ ਕਹਿ ਰਿਹਾ ਹੈ, ਇਜ਼ਰਾਈਲ ਦਾ ਪ੍ਰਧਾਨ ਮੰਤਰੀ, ਵੀ ਹਮਾਸ ਦੇ ਲੀਡਰੋ, ਇੱਥੋਂ ਛੱਡ ਕੇ ਭਾਜੋ ਤੇ ਹਥਿਆਰ ਇੱਥੇ ਛੱਡ ਜਾਓ। ਇਹ ਦੂਜੀ ਭਾਸ਼ਾ ਹੈ। ਇੱਕ ਤੀਜੀ ਭਾਸ਼ਾ ਹੈ, ਤੀਜੀ ਭਾਸ਼ਾ, ਮਿਆਂਮਾਰ ਦੇ ਵਿੱਚ ਬਹੁਤ ਵੱਡਾ ਭਾਰੀ ਜਿਹੜਾ ਹੈ ਭੁਚਾਲ ਆਇਆ ਹੈਗਾ, ਬੜੀ ਤਬਾਹੀ ਮੱਚੀ ਹੈ, 1600 ਤੋਂ ਵੱਧ ਬੰਦੇ ਤਾਂ ਵੈਸੇ ਮਾਰੇ ਗਏ, ਪਤਾ ਨਹੀਂ ਕਿ ਅਜੇ ਕਿੰਨਾ ਕੀ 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 ਤਬਾਹੀ ਹੋ ਗਈ। ਉੱਥੇ ਦੀ ਜਿਹੜੀ ਜੁੰਟਾ ਸਰਕਾਰ ਹੈ, ਫੌਜੀ ਜੁੰਡਲੀ ਹੈ ਜਿਹੜੀ ਉੱਥੇ ਰਾਜ ਕਰ ਰਹੀ ਹੈ ਇਸ ਟਾਈਮ, ਧੱਕੇ ਨਾਲ ਲੋਕਾਂ ਨੂੰ ਕੁਚਲਦੀ ਹੈ ਰੋਜ਼ਾਨਾ। ਉਹਨਾਂ ਵਿਰੁੱਧ ਜਿਹੜੇ ਲੜਦੇ ਲੋਕ ਨੇ, ਜਿਨ੍ਹਾਂ ਨੂੰ ਨੈਸ਼ਨਲ ਯੂਨਿਟੀ ਗਵਰਨਮੈਂਟ ਉਹਨਾਂ ਨੇ ਬਣਾਈ ਹੋਈ ਹੈ, NUG, national unity government, ਉਹਨੇ ਕੱਲ੍ਹ ਤਾਂ ਪਰਸੋਂ ਐਲਾਨ ਇਹ ਕੀਤਾ ਸੀ ਵੀ ਜੇ ਇਹ ਇੱਕ ਬਹੁਤ ਆਫਤ ਦਾ ਸਮਾਂ ਹੈ ਦੇਸ਼ ਦੇ ਉੱਤੇ, ਅਸੀਂ ਉਸ ਸਰਕਾਰ ਵਿਰੁੱਧ ਲੜਾਈ ਨੂੰ ਬੰਦ ਕਰਦੇ ਹਾਂ ਹਾਲ ਦੀ ਘੜੀ। ਪਰ ਸਰਕਾਰ ਨੇ ਕੱਲ੍ਹ ਉਹਨਾਂ ਹੀ ਇਲਾਕਿਆਂ ਦੇ ਵਿੱਚ ਜਿੱਥੇ ਭੁਚਾਲ ਨਾਲ ਲੋਕਾਂ ਦੀ ਤਬਾਹੀ ਹੋਈ ਹੋਈ ਹੈ, ਉੱਥੇ ਇਸ ਨੈਸ਼ਨਲ ਯੂਨਿਟੀ ਗਵਰਨਮੈਂਟ ਦੇ ਬੰਦਿਆਂ ਦੇ ਉੱਤੇ ਅਟੈਕ ਕੀਤੇ ਹੈ।
ਸੋ ਜਿੱਥੇ ਅਸੀਂ ਦੇਸ਼ ਦੇ ਵਿੱਚ ਬਹੁਤ ਮਾੜੀਆਂ ਸਿਚੁਏਸ਼ਨਸ ਹੈ, ਉੱਥੇ ਬਾਹਰਲੀਆਂ ਹਾਲਤਾਂ ਵੀ ਬਹੁਤ ਹੀ ਮਾੜੀਆਂ ਨੇ। ਮਾੜੀਆਂ ਤਾਕਤਾਂ ਦੇਸ਼ ਦੁਨੀਆ ਨੂੰ ਰੂਲ ਕਰ ਰਹੀਆਂ ਨੇ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਸੀਪੀਆਈ ਦੇ ਇੱਕ ਮੈਂਬਰ ਪਾਰਲੀਮੈਂਟ ਸ਼੍ਰੀ ਸੰਤੋਸ਼ ਕੁਮਾਰ ਨੇ, ਪੀ ਸੰਤੋਸ਼ ਕੁਮਾਰ, ਉਹਨਾਂ ਨੇ ਸੰਨ 2022 ਦੇ ਵਿੱਚ ਇੱਕ ਸਵਾਲ ਪੁੱਛਿਆ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ, ਕਿ ਕਿਹੜਾ ਸੂਬਾ ਹੈ ਜਿਹਨੇ ਸਭ ਤੋਂ ਪਹਿਲਾਂ ਸਾਇੰਸ ਤੇ ਟੈਕਨੋਲੋਜੀ ਦੀ ਕੋਈ ਨੀਤੀ ਬਣਾਈ? ਉਦੋਂ ਉਹਨੂੰ ਜਵਾਬ ਦਿੱਤਾ ਗਿਆ 2022 ਚ ਵੀ ਗੁਜਰਾਤ ਹੈ ਜਿਹਨੇ 2018 ਚ ਇਹ ਨੀਤੀ ਬਣਾਈ। ਹੁਣ ਉਹਨਾਂ ਨੇ ਇਸ ਵਾਰੀ ਸਵਾਲ ਥੋੜ੍ਹਾ ਘੁਮਾ ਕੇ ਪੁੱਛ ਲਿਆ। ਸਵਾਲ ਉਹੀ ਹੈ ਵੀ ਸਾਇੰਸ ਦੀ ਨੀਤੀ ਬਣਾਉਣ ਦੇ ਵਿੱਚ ਕਿਹੜੇ ਸੂਬੇ ਨੇ ਪਹਿਲ ਕੀਤੀ? ਐਤਕੀ ਜਵਾਬ ਆ ਗਿਆ ਵੀ ਇਹ ਪਹਿਲ ਕੇਰਲਾ ਨੇ ਕੀਤੀ ਹੈ ਐਤਕੀ। ਤੇ ਕਦੋਂ ਕੀਤੀ? 1974 ਚ। ਹੁਣ ਜੇ ਪਾਰਲੀਮੈਂਟ ਦੇ ਵਿੱਚ ਕੋਈ ਮੰਤਰੀ ਅਜਿਹੇ ਜਵਾਬ ਦਿੰਦਾ ਹੈ ਜਿਹੜੇ ਕਿ ਪਹਿਲੇ ਜਵਾਬਾਂ ਨਾਲ ਮੇਲ ਨਹੀਂ ਖਾਂਦੇ, ਤਾਂ ਮੰਤਰੀ ਕਿਹੋ ਜਿਹੇ ਜਵਾਬ ਦਿੰਦੇ ਹੈ? ਇਹ ਤੇ ਸੋਚਣ ਦੀ ਲੋੜ ਹੈ ਦੋਸਤੋ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਿਸੇ ਬੰਦੇ ਨੇ ਪਾਤੀ ਵੀ ਤੁਸੀਂ ਜਿਹੜਾ ਪੰਜਾਬ ਤੇ ਹਰਿਆਣੇ ਦੀਆਂ ਸਰਕਾਰਾਂ ਨੇ, ਇਹਨਾਂ ਨੂੰ ਹਦਾਇਤ ਕਰੋ ਕਿ ਵੀ ਇਹ ਪਰਾਲੀ ਜਾਲਣ ਤੋਂ ਰੋਕਣ। ਉਹ ਮਾਨਯੋਗ ਸੁਪਰੀਮ ਕੋਰਟ ਦੇ ਜੱਜ ਏਐਸ ਓਕਾ ਤੇ ਜਸਟਿਸ ਉਜਲ ਭੁਈਆਂ ਨੇ ਉਹ ਖਾਰਜ ਕਰਕੇ ਮਾਰੀ। ਕਹਿੰਦੇ ਪਹਿਲਾਂ ਬਹੁਤ ਸਾਰੇ ਆਰਡਰ ਪਾਸ ਹੋ ਚੁੱਕੇ ਹੈ, ਬਹੁਤ ਸਾਰੀਆਂ ਗੱਲਾਂ ਪਹਿਲਾਂ ਹੋ ਚੁੱਕੀਆਂ ਨੇ, ਆਪਣਾ ਨਾਂ ਚਮਕਾਉਣ ਲਈ ਇਹੋ ਜਿਹੀਆਂ ਅਰਜ਼ੀਆਂ ਪਾਓਗੇ, ਅਸੀਂ ਇਹਨਾਂ ਨੂੰ ਨਹੀਂ ਉਤਸ਼ਾਹਤ ਨਹੀਂ ਕਰਦੇ, ਇਹਨੂੰ ਨਿਰਉਤਸ਼ਾਹਤ ਕਰਦੇ ਹਾਂ, ਇਸ ਕਰਕੇ ਰਿਜੈਕਟ ਕੀਤੀ ਜਾਂਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।